ਅੱਜ ਦੇ ਸਮੇਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਬੇਅਦਬੀ ਦਾ ਸਿਲਸਿਲਾ ਲਗਾਤਾਰ ਵੱਧ ਰਿਹਾ ਹੈ। ਕੀ ਕਾਰਨ ਨੇ ਇਹਨਾਂ ਦੇ? ਸਭ ਤੋਂ ਪਹਿਲਾਂ ਜਦੋਂ ਵੀ ਅਸੀਂ ਪਿੰਡ ਦੇ ਵਿੱਚ ਗੁਰਦੁਆਰਾ ਬਣਾਉਣਾ ਹੈ ਤਾਂ ਪਿੰਡ ਦੀ ਜਿਹੜੀ ਤੁਹਾਡੀ ਕਮੇਟੀ ਹੈ ਜਾਂ ਸਰਪੰਚ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਵੀ ਅਸੀਂ ਗੁਰਦੁਆਰਾ ਤੇ ਬਣਾ ਰਹੇ ਹਾਂ, ਅਸੀਂ ਗ੍ਰੰਥੀ ਸਿੰਘ ਨੂੰ ਉਹਦੀ ਯੋਗਤਾ ਮੁਤਾਬਿਕ ਤਨਖਾਹ ਦੇ ਸਕਦੇ ਹਾਂ, ਕੋਈ ਦੋ ਤਿੰਨ ਸੇਵਾਦਾਰ ਅਸੀਂ ਨਾਲ ਰੱਖ ਸਕਦੇ ਹਾਂ ਜਿਹੜੀ ਗੁਰੂ ਘਰ ਦੀ ਸਹੂਲਤ ਵਾਸਤੇ ਹੋਣ। ਜੇ ਤੇ ਤੁਹਾਡੇ ਗੁਰ ਪਿੰਡ ਦੀ ਪੰਚਾਇਤ ਇਹ ਮਨਜ਼ੂਰ ਕਰਦੀ ਹੈ ਵੀ ਅਸੀਂ ਇਹ ਸਾਰੀਆਂ ਸਹੂਲਤਾਂ ਗ੍ਰੰਥੀ ਅਤੇ ਸੇਵਾਦਾਰਾਂ ਨੂੰ ਰੱਖ ਸਕਦੇ ਹਾਂ, ਤਾਂ ਤੁਸੀਂ ਗੁਰਦੁਆਰਾ ਪਿੰਡ 'ਚ ਬਣਾਓ। ਜੇ ਤੁਸੀਂ ਇਹ ਸਾਰੀਆਂ ਸਹੂਲਤਾਂ ਗ੍ਰੰਥੀ ਨਹੀਂ ਨੂੰ ਚੰਗੀ ਤਨਖਾਹ ਨਹੀਂ ਦੇ ਸਕਦੇ, ਦੋ ਤਿੰਨ ਸੇਵਾਦਾਰ ਨਹੀਂ ਰੱਖ ਸਕਦੇ, ਤਾਂ ਪਿੰਡ 'ਚ ਗੁਰਦੁਆਰਾ ਨਾ ਬਣਾਓ। ਕਿਉਂਕਿ ਤੁਸੀਂ ਇਕੱਲੇ ਗ੍ਰੰਥੀ ਇੱਕ ਰੱਖ ਕੇ ਉਹਨੂੰ ਚਾਰ ਪੰਜ ਹਜ਼ਾਰ ਰੁਪਈਆ ਤੁਸੀਂ ਤਨਖਾਹ ਦਿਓਗੇ, ਉਹਨੇ ਆਪਣੇ ਪਰਿਵਾਰਕ ਰੁਝੇਵੇਂ ਹੋਰ ਵੀ ਬਹੁਤ ਕੰਮ ਨੇ ਉਹਨੂੰ, ਉਹਨੇ ਉਹ ਵੀ ਵੇਖਣੇ ਹੁੰਦੇ ਨੇ। ਅਸੀਂ ਸਾਰੀ ਜਿਹੜੀ ਜ਼ਿੰਮੇਵਾਰੀ ਗ੍ਰੰਥੀ ਨੂੰ ਦੇ ਕੇ ਅਤੇ ਕਹਿ ਦਿੰਦੇ ਵੀ ਬਾਬਾ ਜੀ ਤੁਸੀਂ ਹੁਣ ਗੁਰਦੁਆਰੇ ਦਾ ਪ੍ਰਬੰਧ ਸਾਂਭਣਾ ਹੈ। ਅਤੇ ਜਦੋਂ ਗ੍ਰੰਥੀ ਘਰ ਚਲ ਜਾਂਦਾ ਹੈ, ਗੁਰਦੁਆਰੇ ਨੂੰ ਤਾਲਾ ਮਾਰ ਜਾਂਦਾ ਹੈ, ਤਾਂ ਪਿੱਛੋਂ ਗੁਰੂ ਘਰ ਦੀ ਦੇਖ ਰੇਖ ਵਾਸਤੇ ਕੋਈ ਨਹੀਂ ਹੁੰਦਾ, ਅਤੇ ਫਿਰ ਇਹ ਜਿਹੜੀਆਂ ਬੇਅਦਬੀਆਂ ਦੇ ਕਾਰਨ ਬਣ ਜਾਂਦੇ ਨੇ। ਸੇ ਪਿੰਡਾਂ ਦੀਆਂ ਸੰਗਤਾਂ, ਪਿੰਡ ਦੇ ਜਿਹੜੇ ਸਰਪੰਚ ਨੇ, ਉਹਨਾਂ ਨੂੰ ਚਾਹੀਦਾ ਵੀ ਗੁਰਦੁਆਰਾ ਇੱਕੋ ਹੀ ਹੋਵੇ ਪਿੰਡ 'ਚ, ਦੋ ਤਿੰਨ ਸੇਵਾਦਾਰ ਹੋਣ, ਇੱਕ ਰਾਤ ਪਹਿਰੇ 'ਤੇ ਰਵੇ, ਤਾਂ ਇਹ ਜਿਹੜੀਆਂ ਬੇਅਦਬੀਆਂ ਦੇ ਕਾਰਨ ਘਟ ਸਕਦੇ ਨੇ। ਜਦੋਂ ਅਸੀਂ ਪਿੰਡ 'ਚ ਗੁਰਦੁਆਰੇ ਚਾਰ ਚਾਰ ਪੰਜ ਪੰਜ ਆਪਣੀਆਂ ਜਾਤਾਂ ਦੇ ਨਾਲ ਸੰਬੰਧਿਤ ਗੁਰਦੁਆਰੇ ਬਣਾ ਲਏ, ਗੁਰਦੁਆਰੇ ਦੇ ਵਿੱਚ ਕੋਈ ਆਉਂਦਾ ਨਹੀਂ, ਕਿਉਂਕਿ ਪੰਜ ਛੇ ਗੁਰਦੁਆਰੇ ਬਣਾਏ ਹੁੰਦੇ, ਉਹ ਬੰਦਾ ਸੋਚਦਾ ਵੀ ਮੈਂ ਕਿੱਧਰ ਨੂੰ ਜਾਵਾਂ, ਕਿੱਥੇ ਜਾਵਾਂ। ਅਤੇ ਜਿੱਥੇ ਹੁਣ ਕੋਈ ਜਾਂਦਾ ਹੀ ਨਹੀਂ, ਉੱਥੇ ਇਹੋ ਜਿਹੀਆਂ ਬੇਅਦਬੀਆਂ ਜਿਹੜੇ ਕਾਰਨ ਬਣ ਜਾਂਦੇ ਨੇ। ਸੋ ਇਹ ਸਾਨੂੰ ਗੁਰਸਿੱਖਾਂ ਨੂੰ ਆਪ ਸੋਚਣਾ ਪੈਣਾ ਵੀ ਇਹ ਕਾਰਨ ਕਿਉਂ ਵੱਧ ਰਹੇ ਨੇ, ਕਿਉਂਕਿ ਅੱਜ ਦੇ ਸਮੇਂ 'ਚ ਹਰ ਪਿੰਡ 'ਚ ਚਾਰ ਚਾਰ ਪੰਜ ਪੰਜ ਗੁਰਦੁਆਰੇ ਨੇ। ਗ੍ਰੰਥੀਆਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਗ੍ਰੰਥੀ ਹੁਣ ਵਿਚਾਰਾ ਕੀ ਕਰੇ, ਸਾਰੀ ਜ਼ਿੰਮੇਵਾਰੀ ਤੁਸੀਂ ਗ੍ਰੰਥੀ ਨੂੰ ਸੌਂਪ ਦਿੱਤੀ। ਇਹ ਸਾਡੇ 'ਚ ਹੀ ਕਮੀਆਂ ਨੇ। ਅਤੇ ਦੂਸਰੀ ਗੱਲ ਵੀ ਜਦ ਆਪਾਂ ਜਦੋਂ ਕਹਿ ਦਿੰਦੇ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਘਰ ਘਰ ਵਿੱਚ ਜਾ ਕੇ ਤੁਹਾਨੂੰ ਕੀ ਸਮਝਾਵੇ?
ਮਹੰਤਾਂ ਦਾ ਜਦੋਂ ਗੁਰਦੁਆਰਿਆਂ 'ਤੇ ਕਬਜ਼ਾ ਸੀ, ਮਹੰਤ ਆਪਣੀਆਂ ਮਨਿਆਈਆਂ ਕਰਦੇ ਸਨ, ਨਚਾਰਾਂ ਦੇ ਨਾਚ ਨਚਾਉਂਦੇ ਸਨ, ਜੂਆ ਸ਼ਰਾਬ ਚੱਲਦਾ ਸੀ ਗੁਰਦੁਆਰਿਆਂ ਦੇ ਵਿੱਚ। ਜਦੋਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਹੈ, ਇਹੋ ਜਿਹੇ ਕੰਮਾਂ ਨੂੰ ਠੱਲ੍ਹ ਪਈ ਹੈ। ਗੁਰਦੁਆਰਿਆਂ 'ਚ ਇਹੋ ਜਿਹੀਆਂ ਮਨਿਆਈਆਂ, ਮਨਮੱਤਾਂ ਵਾਲੀਆਂ ਕੁਰੀਤੀਆਂ ਜਿਹੜੀਆਂ ਖਤਮ ਹੋ ਚੁੱਕੀਆਂ ਨੇ। ਇਹ ਜਿਹੜੀਆਂ ਕੁਰੀਤੀਆਂ ਤਾਂ ਹੀ ਖਤਮ ਹੋਈਆਂ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਪ੍ਰਬੰਧ ਆਪਣੇ ਹੱਥ ਦੇ ਵਿੱਚ ਲਿਆ ਅਤੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਸੇਵਾਦਾਰ ਪ੍ਰਬੰਧਕ ਕਮੇਟੀ ਨੇ ਨਿਯੁਕਤ ਕੀਤੇ ਹੁੰਦੇ ਨੇ ਗੁਰੂ ਘਰ ਦੀ ਸਹੂਲਤ ਵਾਸਤੇ, ਉਹਨਾਂ ਨੂੰ ਬਤੌਰ ਤਨਖਾਹਾਂ ਮਿਲਦੀਆਂ ਨੇ, ਉਹ ਰਾਤ ਦਿਨ ਪਹਿਰੇ 'ਤੇ ਰਹਿੰਦੇ ਨੇ। ਜੇ ਅਸੀਂ ਵੀ ਪਿੰਡਾਂ ਦੀ ਸੰਗਤ, ਸਮੁੱਚੀ ਸੰਗਤ ਇਹੋ ਜਿਹਾ ਉਪਰਾਲਾ ਕਰ ਸਕੇ ਤਾਂ ਪਿੰਡ ਦੇ ਜਿਹੜੇ ਗੁਰਦੁਆਰੇ ਉੱਥੇ ਇਹੋ ਜਿਹੀਆਂ ਬੇਅਦਬੀਆਂ ਬਹੁਤ ਘੱਟ ਸਕਦੀਆਂ ਹਨ। ਅਤੇ ਜੇ ਨਹੀਂ ਅਸੀਂ ਇਹੋ ਜਿਹੀਆਂ ਕਰ ਸਕਦੇ ਤਾਂ ਪਿੰਡ 'ਚ ਇੱਕੋ ਹੀ ਗੁਰਦੁਆਰਾ ਬਣਾਓ ਅਤੇ ਸਾਰੇ ਪਿੰਡ ਦੀ ਸੰਗਤ ਰਲ ਮਿਲ ਕੇ ਇੱਕ ਗੁਰਦੁਆਰੇ ਦਾ ਪ੍ਰਬੰਧ ਚਲਾਓ ਤਾਂ ਜੋ ਇਹੋ ਜਿਹੀਆਂ ਬੇਅਦਬੀਆਂ ਘੱਟ ਸਕਣ। ਜਦੋਂ ਥਾਂ ਥਾਂ 'ਤੇ ਗੁਰਦੁਆਰੇ ਬਣਾਵਾਂਗੇ ਤਾਂ ਇਹੋ ਜਿਹੀਆਂ ਬੇਅਦਬੀਆਂ ਵਧਣਗੀਆਂ ਹੀ, ਕਿਉਂਕਿ ਸਾਡਾ ਧਿਆਨ ਇਹਨਾਂ ਕੰਮਾਂ ਵੱਲ ਨਹੀਂ ਜਾਂਦਾ। ਸੋ ਇਹ ਜਿਹੜੀ ਹਰ ਇੱਕ ਸਿੱਖ ਨੂੰ ਚਾਹੀਦਾ ਹੈ ਵੀ ਅਸੀਂ ਜਿਹੜਾ ਗੁਰਦੁਆਰੇ ਦਾ ਪ੍ਰਬੰਧ, ਸਤਿਕਾਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ, ਉਹ ਕਿਵੇਂ ਕਰ ਸਕਦੇ ਹਾਂ, ਇਹਨਾਂ ਬੇਅਦਬੀਆਂ ਤੋਂ ਕਿਵੇਂ ਬਚਾ ਸਕਦੇ ਹਾਂ। ਕਿਉਂਕਿ ਇੱਕ ਸਿੱਖ ਨੂੰ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦਰਦ ਹੋਣਾ ਹੈ, ਕਿਸੇ ਹੋਰ ਦੂਸਰੇ ਧਰਮ ਦੇ ਵਿਅਕਤੀ ਨੂੰ ਦਰਦ ਨਹੀਂ ਹੋਣਾ ਇਹਦਾ। ਜੋ ਇੱਕ ਗੁਰਸਿੱਖ ਨੂੰ ਦਰਦ ਹੋਣਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਿਆ ਹੈ, ਹੋਰ ਦੂਸਰੇ ਕਿਸੇ ਨੂੰ ਤਾਂ ਦਰਦ ਨਹੀਂ ਹੋਣਾ ਇਹਦਾ। ਸੋ ਗੁਰੂ ਪਿਆਰਿਓ, ਮੈਂ ਤਾਂ ਆਪਣੇ ਵਿਚਾਰ ਦਿੱਤੇ ਨੇ। ਸੋ ਜੇ ਵਿਚਾਰ ਚੰਗੇ ਲੱਗੇ ਤਾਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।